আমরি সিখ সনোহি মাদরে তোরে Bye. ਜੀ ਕਿ ਨਾਲ ਜਸੀ ਤੱਲਨ ਜੀ ਪੰਜਾਬ ਪ੍ਰਧਾਨ ਗੁਰੂ ਵਿਦਾਉ ਟੈਗਰ ਫੋਜ ਸਰ ਰਾਜ ਸਭਾ ਦੇ ਅਧਿਕਾਰੀ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਗੁਰਦੇਵ ਧੰਨ ਗੁਰਦੇਵ ਜੈ ਭੀਮ ਜੈ ਪਰ ਤੁਹਾਡਾ ਜਿਹੜਾ ਬੜਾ ਮਾਣ ਮਹਿਸੂਸ ਹੋਇਆ ਵੀ ਇੱਥੇ ਦੇ ਸਾਰੇ ਸਾਥੀ ਦੇਖਿਆ ਤੁਹਾਡੀਆਂ ਮਤਾਮਾਂ ਪੈਣਾ ਮਜੁਰਗ ਸੁਭਾਨ ਸਾਡੇ ਭਰਾ ਸਾਰਿਆਂ ਨੇ ਮਾਣ ਸਨਮਾਨ ਜਿਹੜਾ ਦਿੱਤਾ ਆ ਸਾਰਿਆਂ ਦਾ ਪੈਸੇ ਤੋਂ ਪਹਿਲਾਂ ਦਾ ਤੈਦ ਵੱਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਬੜਿਆ ਬੁਲਾ ਕੇ ਤੁਹਾਨੂੰ ਮਾਨ ਬਖਸ਼ਿਆ ਅਤੇ ਇੱਥੇ ਇੱਕ ਚੀਜ਼ ਦੇਖਿਆ ਵੀ ਸਾਰੇ ਜਿਹੜੇ ਆ ਰਲ ਮਿਲ ਕੇ ਰਹਿਣ ਵਾਲੇ ਲੋਕ ਦੇਖਿਆ ਜਿਨ੍ਹਾਂ ਦੀ ਵਿਚਾਰਧਾਰਾ ਵੀ ਜਿੱਥੇ ਤੱਕ ਆਪਾਂ ਲਾਇਆ ਅਨੁਮਾਨ ਹੈ ਵੀ ਸਾਰੇ ਇਕੱਠੇ ਹੀ ਆ ਕਿਉਂਕਿ ਐ ਹੀ ਹੋਣਾ ਚਾਹੀਦਾ ਕਿਉਂਕਿ ਆਪਣੇ ਮਿਸ਼ਨ ਨੂੰ ਸਾਰੇ ਇਕੱਠੇ ਹੋਣ ਚਾਹੀਦੇ ਆ ਸਾਰਿਆਂ ਦੀ ਵਿਚਾਰਧਾਰਾ ਇੱਕ ਜੇਕਰ ਆਪਣੀ ਵਿਚਾਰਧਾਰਾ ਇਕਿਆ ਤਾਂ ਹੀ ਆਪਾਂ ਆਪਣੇ ਸਮਾਜ ਨੂੰ ਅੱਗੇ ਲਿਜਾ ਸਕਦੇ ਆ ਆਪਣੇ ਗੁਰੂ ਵਿਦਾਸ ਮਹਾਰੇ ਦੇ ਮਿਸ਼ਨ ਨੂੰ ਅੱਗੇ ਲਿਜਾ ਸਕਦੇ ਆ ਸੋ ਅੱਜ ਜਿਹੜਾ ਆ ਗੁਰੂ ਵਿਦਾਸ ਟਾਈਗਰ ਫੋਰਸ ਦੇ ਵੀ ਵਾਅਦਾ ਕਰਦੇ ਹੋਏ ਅੱਜ ਜਿਹੜੀ ਇੱਥੇ ਯੂਨਿਟ ਵੀ ਲਾਈ ਗਈ ਜਿਸ ਵਿੱਚ ਸਾਰਿਆਂ ਨੂੰ ਅਹੁਦੇਦਾਰੀਆਂ ਦਿੱਤੀਆਂ ਗਈਆਂ ਉਹਨਾਂ ਨੂੰ ਮਾਨ ਬਖਸ਼ਿਆ ਗਿਆ ਤੇ ਇਹਨਾਂ ਤੋਂ ਵੀ ਅਰਸ ਕਰਦੇ ਹਾਂ ਸਾਰੀ ਸਮੁੱਚੀ ਟੀਮ ਤੋਂ ਵੀ ਆਪਾਂ ਜਿੰਨੇ ਵੀ ਏਰੀਆ ਜ਼ਿਲ੍ਹਾ ਪੂਰਾ ਪੁਰੇ ਕਸਬੇ ਚ ਪਿੰਡਾਂ ਚ ਪਿੰਡ ਜਾ ਕੇ ਜਿੰਨੀਆਂ ਹਰੀਆਂ ਜ਼ਰੂਰ ਅਦਾਸ ਮਰਨੀਆਂ ਗੁਰੂ ਘਰ ਕਮੇਟੀਆਂ ਆ ਉਹ ਸਾਰਿਆਂ ਨੂੰ ਇਕਜਟ ਕਰਕੇ ਜਿਹੜਾ ਇਕੱਠੇ ਕਰ ਸਕੀਏ ਤਾਂ ਜੋ ਅੱਗੇ ਆਪਾਂ ਆਪਣੇ ਜਿੱਥੇ ਵੀ ਸਮਾਜ ਵਿੱਚ ਕਿਤੇ ਪੀੜ ਪੈਂਦੀ ਆ ਜਾਂ ਕਿਸੇ ਨਾਲ ਦੇਖੀ ਹੁੰਦੀ ਆ ਉਹਦੀ ਆਵਾਜ਼ ਜਿਹੜੀ ਆ ਉਹ ਗੁਰੂਬ达ਰ ਟਾਈਗਰ ਕੋਰ ਤੋਂ ਆਹੀਂ ਆਪਾਂ ਬੁਲਾ ਦੇ ਸਕੀਏ ਸਾਰਾ ਇੱਕ ਨਿਸ਼ਕੀਆ ਕਿੰਨੀ ਹੈ ਅੱਜ ਸਾਰਿਆਂ ਨੂੰ ਉਹਦੇ ਤੇ ਦਿੰਦੀ ਜਿਸ ਵਿੱਚ 20 ਤੋਂ ਉੱਪਰ ਜਿਹੜੀਆਂ ਨਿਯੁਕਤੀਆਂ ਜਿਹੜੀਆਂ ਦਿੱਤੀਆਂ ਗਿਆ ਕਿਉਂਕਿ ਇਹ ਮੇਨ ਜਿਹੜੀ ਬੋਡੀ ਬਣਾਈ ਗਈ ਇਹ ਹੀ ਅੱਗੇ ਜਿਹੜੇ ਆ ਵਾਦਾ ਕਰਦੇ ਹੋਏ ਆਪਣੇ ਆਪਣੇ ਤੌਰ ਤੇ ਜਿਹੜਾ ਹੁਣ ਗਾਂ ਸਾਰਿਆਂ ਨੂੰ ਜਿਹੜੇ ਉਹਦੇ ਤੇ ਦੇ ਦੋਗੇ ਫਰਬਟਾਲਾ ਸ਼ਹਿਰ ਵਿੱਚ ਪਹਿਲੀ ਵਾਰੀ ਆਇਆ ਕਿ ਪਹਿਲਾਂ ਵੀ ਆ ਗਿਆ ਨਹੀਂ ਪਹਿਲਾਂ ਤਾਂ ਜਿਹੜੇ ਹਾਈਟੇਸ਼ਨ ਹੁੰਦੇ ਰਿਹਾ ਬਹੁਤ ਵਾਰੀ ਆਏ ਆ ਜ਼ਿਲ੍ਹੇ ਦੇ ਵਿੱਚ ਚਲੋ ਇੱਥੇ ਆਉਣ ਦਾ ਮੌਕਾ ਪਹਿਲੀ ਵਾਰੀ ਮਿਲਿਆ ਕਿਉਂਕਿ ਆਪਾਂ ਤਾਂ ਕਈ ਵੇਲੇ ਕਿਸੇ ਆਪਸ ਨੂੰ ਮਿਲਣਾ ਹੁੰਦਾ ਕੋਈ ਕਹਿੰਦਾ ਫੋਨ ਤੇ ਸਾਡਾ ਕੰਮ ਨਹੀਂ ਹੁੰਦਾ ਇੱਥੇ ਉਦਾਂ ਹੁੰਦੇ ਰਿਹਾ ਪਰ ਇੱਥ ਹਾਂਜੀ ਮੈਂ ਰਜੇਸ਼ ਲੋਰੀਆ ਇਸ ਸਰ ਅੱਜ ਸਵਾਗਤ ਜਿਹੜਾ ਕੀਤਾ ਗਿਆ ਇਸ ਬਾਰੇ ਕੀ ਕਹਿਣਾ ਚਾਹੁੰਦਾ ਮੈਂ ਸਭ ਤੋਂ ਪਹਿਲਾਂ ਤੇ ਸਾਈ ਸੰਗਤ ਨੂੰ ਜਗਜੀਤ ਦੇਵ ਧੰਨ ਗੁਰੂ ਦੇਵ ਕਹਿੰਦਾ ਹੋਇਆ ਸਾਡੇ ਪੰਜਾਬ ਪ੍ਰਧਾਨ ਸ਼੍ਰੀ ਗੁਰਵਦਾਸ ਟਾਈਗਰ ਫੋਰਸ ਦੇ ਪੰਜਾਬ ਪ੍ਰਧਾਨ ਜਸੀਤ ਲਲਨ ਜੀ ਨੂੰ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੇ ਇੰਨੇ ਰੁੱਝੇ ਹੋਏ ਵਿੱਚੋਂ ਸਾਡੇ ਲਈ ਟਾਈਮ ਕੱਢਿਆ ਔਰ ਟਾਈਮ ਕੱਢ ਕੇ ਸਾਨੂੰ ਜਿੰਨੀ ਆਸ ਹੀ ਹੋਣਾ ਦੁਨਾ ਟਾਈਮ ਦਿੱਤਾ ਬੜੀ ਖੁਸ਼ੀ ਵਾਲੀ ਗੱਲ ਹੈ ਸਾਡੇ ਵਾਸਤੇ ਔਰ ਬੜੀ ਮਾਣ ਵਾਲੀ ਗੱਲ ਹੈ ਸੋ ਇਹਨਾਂ ਨੇ ਜਿਸਾਂ ਵੀ ਸਾਡੀਆਂ ਡਿਊਟੀਆਂ ਲਾਈਆਂ ਅਸੀਂ ਉਹ ਤੈਅ ਦਿਨ ਉਹਨਾਂ ਨੂੰ ਨਿਭਾਉਂਦੇ ਹੋਏ ਇਹਨਾਂ ਨਾਲ ਪੂਰਾ ਸਹਿਯੋਗ ਦੇਵਾਂਗੇ ਜਿੰਨਾ ਹੋ ਸਕੇਗਾ ਮੈਂ ਔਰ ਮੇਰੀ ਪੂਰੀ ਟੀਮ ਜਿਸਾਂ ਦੀ ਵੀ ਸਹਿਯੋਗ ਕਰਨਗੇ ਅਸੀਂ ਹਰ ਵੇਲੇ ਇਹਨਾਂ ਨਾਲ ਹਾਜ਼ਰ ਹਾਂ ਤੇ ਕੋਈ ਮਿਲਦਾ ਕਿ ਇਹਨਾਂ ਕਹਿ ਦਿੱਤਾ ਕਿ ਸਹਿਯੋਗ ਦੇਵਾਂਗੇ ਬਾਅਦ ਵਿੱਚ ਕਾਫੀ ਦੇਖਣ ਨੂੰ ਮਿਲਦਾ ਕਿ ਇਹ ਸਹਿਯੋਗ ਨਹੀਂ ਕੀਤਾ ਜਾਂਦਾ ਸਹਿਯੋਗ ਦੇਖੋ ਇਹ ਕੋਈ ਸਿਆਸੀ ਪਾਰਟੀ ਨਹੀਂ ਹੈਗੀ ਇੱਕ ਧਾਰਮਿਕ ਵਿਚਾਰਧਾਰਾ ਵਾਲੇ ਲੋਕ ਅਸੀਂ ਇਹ ਇਹ ਚੀਜ਼ਾਂ ਜਿਹੜੀਆਂ ਨੇ ਝੂਠ ਸੱਚ ਵਾਲੀਆਂ ਇਹ ਸਿਆਸਤ ਵਿੱਚ ਚੱਲਦੀਆਂ ਤੇ ਧਾਰਮਿਕ ਸੰਗਠਨਾਂ ਵਿੱਚ ਇਹ ਚੀਜ਼ਾਂ ਨਹੀਂ ਚੱਲਦੀਆਂ ਇਹ ਇੱਕ ਧਾਰਮਿਕ ਸੰਗਠਨ ਹੈ ਇਹਦੇ ਵਿੱਚ ਕੋਈ ਝੂਠ ਵਾਲੀ ਗੱਲ ਨਹੀਂ ਹੋਏਗੀ ਹੋ ਸਕਦੀ ਪਰ ਮੰਨ ਲਓ ਕੱਲ ਨੂੰ ਪਬਲਿਕ ਦੇ ਵਿੱਚ ਜੀ ਲੋੜ ਪੈਂਦੀ ਆ ਕਿ ਤੁਹਾਡੀ ਜਿਹੜੀ ਟੀਮ ਵਰਕਰ ਲਈ ਅੱਗੇ ਆਏਗੀ ਬਿਲਕੁਲ ਜੀ ਬਿਲਕੁਲ ਇਹ ਟੀਮ ਤਿਆਰ ਕਰਨ ਦਾ ਮਤਲਬ ਹੀ ਇਹ ਹੋਈ ਹੈ ਸਮਾਜ ਵਿੱਚ ਕਿਸੇ ਕਿਸਮ ਦੀ ਕੋਈ ਲੋੜ ਪੈਂਦੀ ਹੈ ਜਾਂ ਸਾਡੇ ਰਹਿਬਰਾਂ ਨਾਲ ਕੋਈ ਸ਼ੇਰ ਸ਼ੇਰ ਕਰਦਾ ਇਸ ਰੂਪ ਨਾਲ ਸ਼ੇਰ ਸ਼ੇਰ ਕਰਦਾ ਸਾਡੀ ਟੀਮ ਉਹਦਾ ਡਟ ਕੇ ਮੁਕਾਬਲਾ ਕਰੇਗੀ ਔਰ ਲੋਰ ਪੈਨ ਤੇ ਪ੍ਰਧਾਨ ਹੁਰਾਂ ਦਾ ਸਹਿਯੋਗ ਵੀ ਲਏਗੀ ਸਰਕੀ ਨਾਮ ਹਰਮਨ ਸਿੰਘ ਜੀ ਸਰਕੀ ਇੰਟੀਟੀ ਅਸਟੰਟ ਕੋਲਤਾ ਹੈ ਮੈਂ ਸੇਵਾਦਾਰੀ ਡਿਊਟੀ ਨਿਭਾ ਰਿਹਾ ਜੀ ਜੱਸੀ ਤੱਲਨ ਉਹਨਾਂ ਨੂੰ ਅਸੀਂ વિશ્વાસ ਦਵਾਉਣ ਨੇ ਕਿ ਆਪਣੇ ਬਟਾਲਾ ਜੂਨਟ ਵੱਲੋਂ ਗਰਦਾਸਪੁਰ ਡਿਸਟ੍ਰਿਕਟ ਵੱਲੋਂ ਅਸੀਂ ਤੰਦਈ ਨਾਲ ਮਿਹਨਤ ਕਰਕੇ ਆਪਣੇ ਸਮਾਜ ਦੀ ਸੋਸ਼ਲ ਵਿਚਾਰਧਾਰਾ ਤੇ ਧਾਰਮਿਕ ਵਿਚਾਰ ਧਾਰਾ ਦੇ ਉੱਤੇ ਪੂਰੇ ਪੂਰੀ ਤਰ੍ਹਾਂ ਤੇ ਹੀ ਨਾ ਪਹਿਰਾ ਦਵਾਂਗੇ ਤੇ ਆਪਣੇ ਸਮਾਜ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਵਾਸਤੇ ਪੂਰੀ ਕੋਸ਼ਿਸ਼ ਕਰਾਂਗੇ ਜੱਸੀ ਜੀ ਤੋਂ ਅਹੀ ਇਹ ਆਸ਼ਵਾਸ਼ਣ ਦਿੰਨੇ ਆ ਕਿ ਅਹੀ ਪੂਰੇ ਤੁਹਾਡੇ ਨਾਲ ਸਹਿਮਤ ਆ ਤੇ ਤੁਹਾਡੇ ਜਿਹੜਾ ਜੋ ਵੀ ਤੁਸੀਂ ਸਾਡਾ ਮਾਰਗਦਰਸ਼ਨ ਕਰੋਗੇ ਅਹੀ ਉੱਤੇ ਚੱਲ ਕੇ ਆਪਣੇ ਸਮਾਜ ਦੀਆਂ ਮੁਸ਼ਕਲਾਂ ਨੂੰ ਹੱਲ ਕਰਾਂਗੇ ਜੈਗੁਰੂ ਦੇਵ ਧੰਨ ਗੁਰਦੇਵ